ਤੁਹਾਨੂੰ ਮੈਂ ਪ੍ਰੈਸ ਨੋਟ ਸਾਰਾ ਕੁਝ ਬਣਾਇਆ।
ਨਹੀਂ ਨਹੀਂ, ਦੱਸ ਦਿਓ ਥੋੜਾ ਜਿਹਾ, ਕਿਉਂ ਗੋਲੀਆਂ ਚਲਾਈਆਂ ਗਈਆਂ, ਕੀ ਮਾਮਲਾ ਕੀ ਸੀਗਾ?
ਸਰ, ਅਸੀਂ ਆਪਣੀ ਜ਼ਮੀਨ ਦੇ ਵਿੱਚ ਆਏ ਆ।
ਜੀ।
ਅੱਛਾ, ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਹੁਣ ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ।
ਜੀ, ਜੀ।
ਇਹਨਾਂ ਨੇ ਪਿੱਛੇ ਪੱਗ ਲਾਈ ਹੈ ਮੇਰੀ।
ਜੀ।
ਉਹਦਾ 28 ਨੰਬਰ ਮੁਕੱਦਮਾ ਹੁਣ ਦਰਜ ਹੋਇਆ।
ਜੀ।
ਜਿਹਦੇ 'ਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ। ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ।
ਜੀ।
ਵੱਖਰਾ ਸਟੇ ਹੈ।
ਜੀ।
ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ।
ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ।
ਜੀ।
ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਤੇ।
ਜੀ। ਜੀ। ਕੀ ਸੀਗੀ?
ਹਾਂਜੀ, ਉਹੀ ਵਾਲੀ ਹੈ ਜੀ। ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ।
ਜੀ। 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 ਜੀ।
ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਬਾਰਾ ਜਿਹੜਾ ਇੱਕ ਪਰਚਾ ਹੋਇਆ।
ਜੀ।
ਪਹਿਲਾਂ ਇਹਨਾਂ ਦੇ 322 ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ।
ਜੀ।
ਜਿਹੜਾ ਸੁਖਵਿੰਦਰ ਔਰ ਜਸਪ੍ਰੀਤ ਹੈ, ਇਹਨਾਂ ਦੇ ਇੱਕ 277 ਨੰਬਰ ਪਹਿਲਾਂ ਵੀ ਮੁਕੱਦਮਾ, ਉਹਦੇ ਚ ਉਹਨਾਂ ਦੀ ਜ਼ਮਾਨਤਾਂ ਵੀ ਘੱਟੋ ਘੱਟ ਤਾਂ 15 ਤੋਂ 17 ਤਾਂ ਮੈਂ ਸੁਣ ਗਿਆ।
ਜੀ।
ਮੈਂ ਆਪਣੀ ਜਾਨ ਬਚਾ ਕੇ ਉਧਰੋਂ ਕੰਧ ਟੱਪ ਕੇ ਗਿਆ। ਹੁਣ ਇਹ ਮੇਰੀ ਗੱਡੀ ਅੰਦਰ ਖੜੀ ਹੈ।
ਜੀ, ਨਹੀਂ, ਇਹ ਸਿੱਧਾ ਹਮਲਾ ਤੁਹਾਡੇ ਤੇ ਕੀਤਾ ਸੀਗਾ ਕੀ? ਕਿਉਂ ਹਮਲਾ?
ਸਾਰਿਆਂ ਦੇ ਜਿਹੜੇ ਮੇਰੇ ਸਾਲੇ ਨਾਲ ਸੀ, ਅਸੀਂ ਆਪਣੀ ਜ਼ਮੀਨ ਤੇ ਆਏ ਆ।
ਜੀ।
ਜਿਵੇਂ ਅੱਛਾ ਸਾਨੂੰ ਪਤਾ ਲੱਗਿਆ, ਦੇਖੋ ਇਹਨਾਂ ਨੇ ਕੈਮਰੇ ਦੀਆਂ ਤਾਰਾਂ ਉਥੋਂ ਇੱਧਰ ਪਾਈਆਂ ਹੋਈਆਂ, ਦੇਖੋ।
ਜੀ। ਜੀ, ਜੀ।
ਸਾਡੀ ਜ਼ਮੀਨ 'ਚ ਆ ਕੇ ਤੁਹਾਨੂੰ ਦਿਖਾ
ਕਿੰਨੇ ਕੇ ਨੌਜਵਾਨ ਅੰਦਰ ਸੀ?
ਕਿੰਨੇ ਕੁ ਬੰਦੇ ਅੰਦਰ ਸੀਗੇ?
ਉਹਨਾਂ ਦੇ ਕੋਲ ਕੁਝ ਪਤਾ ਹੈ?
ਸਰ, ਮੈਨੂੰ ਜਿਹੜਾ ਦੋ ਦੀ ਜਾਣਕਾਰੀ, ਦੋ ਨਲੀਆਂ ਨਾਲ ਉਹਨਾਂ ਨੇ ਇੱਥੋਂ ਇੱਕ ਉਹ ਜਿਹੜਾ ਸੁਖਮਿੰਦਰ ਆ, ਉਹਨੇ ਤਾਂ ਸਿੱਧੇ ਫਾਇਰ ਕੀਤੇ ਨੇ ਏਦਾਂ। ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜ਼ਮੀਨ ਦਾ ਸਰ।
ਜੀ।
ਇਹ ਜ਼ਮੀਨ ਅਲੱਗਾ, ਉਹ ਨਾਲ ਦੀ ਜ਼ਮੀਨ ਦਾ ਮਾਮਲਾ ਹੈ।
ਪਹਿਲੇ ਬਾਈ ਨੂੰ ਲੈ ਕੇ ਹੋਇਆ ਸੀਗਾ ਇੱਥੇ?
ਹਾਂ, ਉਹੀ ਜ਼ਮੀਨ ਨੂੰ ਲੈ ਕੇ ਹੋਇਆ ਸੀਗਾ।
ਲੇਕਿਨ ਉਹ ਫਰਾਰ ਨੇ ਇਸ ਸਮੇਂ।
ਹਾਂ, ਉਹ ਕਿੰਨੇ ਦਿਨ ਪੰਜ ਪੰਜ FIR ਤੋਂ ਬਾਅਦ ਅੱਜ ਤੱਕ ਪੁਲਿਸ ਨੇ 5 ਮਹੀਨਿਆਂ ਚ 5 ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਮੂੰਹ ਘੁਮਾਈ ਚੱਲੋ।
ਤੇ ਜਿਹੜੀ ਫਾਇਰਿੰਗ ਹੋਈ ਹੈ ਨਹੀਂ ਹੋਈ
ਇੱਕ ਮਿੰਟ ਚੁੱਪ ਰਹੋ, ਇੱਕ ਮਿੰਟ ਯਾਰ।
ਵੈਰੀਫਾਈ ਕਰਨ ਮੌਕੇ ਤੇ ਆਏ ਆ।
ਹਾਂਜੀ।
ਜਿਹੜੀ ਲੜਾਈ ਜ਼ਰੂਰ ਹੋਈ ਹੈ ਇੱਥੇ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਦੱਸਿਆ ਜਾ ਰਿਹਾ ਕਿ 10 ਤੋਂ 12 ਰਾਉਂਡ ਫਾਇਰ ਹੋਏ, ਕੋਈ ਇਦਾਂ ਦੀ ਗੱਲ ਆਈ ਸਾਹਮਣੇ?
10 ਤੋਂ 12 ਰਾਉਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ।
ਜੀ।
ਹਜੇ ਮੌਕੇ ਤੇ ਤਸਦੀਕ ਕਰਾਂਗੇ।
ਲੜਾਈ ਦਾ ਕਾਰਨ
ਇੰਜਰਡ ਵੀ ਕੋਈ ਹੋਇਆ ਹੈ? ਕੋਈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ ਕਿਸੇ ਨੂੰ?
ਹਾਂ, ਇੱਕ ਬੰਦੇ ਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪੀਟਲ।
ਇੱਕ ਮਿੰਟ ਪਵਨ, ਉਹਦੇ ਗੋਲੀ ਲੱਗੀ ਸਰ?
ਨਹੀਂ, ਗੋਲੀ ਨਹੀਂ ਲੱਗੀ। ਫਿਰ ਕਹਿ ਰਿਹਾ ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ।
ਬਾਹਰ ਨਹੀਂ।
ਸਰ, ਕਾਰਨ ਕੀ ਹੈ ਜੋ ਵਿਵਾਦ ਹੋਇਆ, ਕਾਰਨ ਕੀ ਹੈ?
ਵਿਵਾਦ ਦੋ ਪਾਰਟੀਆਂ ਹੈਗੀਆਂ ਜਿਹੜੇ ਆਪੋ ਆਪਣੀਆਂ ਜਿਹੜੀਆਂ ਹੈਗੀਆਂ, ਆਲਰੇਡੀ ਮੈਟਰ ਜਿਹੜਾ ਕੋਰਟ ਦੇ ਵਿੱਚ ਸਬਜੂਡਾਈਜ਼ ਹੈਗਾ।
ਜ਼ਮੀਨ ਦਾ ਵਿਵਾਦ ਹੈ ਸਰ?
ਜਿਹੜਾ ਹੈ ਕਰਾਂਦੀਆਂ ਦੋਵਾਂ ਜਿਹੜੀਆਂ ਹੈਗੀਆਂ ਨਾਲ ਨਾਲ ਹੀ ਆ, ਤੁਸੀਂ ਜਿੱਥੇ ਖੜੇ ਹੈਗੇ ਹੋ। ਇਸ ਪਾਰਟੀ ਇਹ ਪਾਰਟੀ ਕਹਿ ਰਹੀ ਹੈ, ਨਾਲ ਦਾ ਜਿਹੜਾ ਦੋ ਪਾਰਟ ਜਿਹੜੀ ਬੀ ਪਾਰਟੀ ਹੈ ਉਹ ਕਹਿ ਰਹੀ ਹੈ, ਉਹਨੂੰ ਲੈ ਕੇ ਇਹਨਾਂ ਦਾ ਤਕਰਾਰਬਾਜ਼ੀ ਹੋਈ ਹੈ, ਲੜਾਈ।
ਸਰ, ਇਹਦੇ ਵਿੱਚ ਰਾਉਂਡ ਅਪ ਵੀ ਕੀਤਾ ਕਿ ਦੋ ਜਣਿਆਂ ਨੂੰ?
ਦੇਖੋ, ਉਹ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਤੁਹਾਨੂੰ ਹਜੇ
ਲੇਕਿਨ